ਹਾਂਜੀ, ਆਹ ਦੇ ਦਿਓ। ਆਹ ਡਾਕਟਰ ਸਾਹਿਬ ਕੰਮ ਕਰ।
ਖਨੌਰੀ ਬਾਰਡਰ ਦੇ ਉੱਤੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਰਜਿਸਟਰਡ 295 ਦੀ ਟੀਮ ਵੱਲੋਂ
ਕੀ ਸੀ ਆਪਣਾ?
ਕੈਂਪ, ਫ੍ਰੀ ਕੈਂਪ ਲਾਇਆ ਗਿਆ ਹੈ,
ਅੱਛਾ ਜੀ, ਲੱਗਿਆ ਹੋਣਗੇ ਦਵਾਈ ਇਹ।
ਜਿਹਦੇ ਵਿੱਚ ਬੇਅੰਤ ਸੰਗਤਾਂ
ਮੰਗਵਾ ਕੇ ਦੇਵਾਂਗੇ।
ਮੈਡੀਸਨ ਪ੍ਰਾਪਤ ਕਰ ਰਹੀਆਂ।
ਹਾਂਜੀ ਹਾਂ।
ਡਾਕਟਰ ਸਾਹਿਬਾਨ ਦਵਾਈਆਂ ਦੇ ਰਹੇ ਨੇ। ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦੇ ਸਮਰਥਨ ਦੇ ਵਿੱਚ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਰਜਿਸਟਰਡ 295 ਵੱਲੋਂ, ਟੀਮ ਵੱਲੋਂ ਕੈਂਪ ਲਾਇਆ ਜਾ ਰਿਹਾ ਹੈ। ਸੋ ਵੱਧ ਤੋਂ ਵੱਧ ਸੰਗਤਾਂ ਇਸ ਕੈਂਪ ਦਾ ਲਾਹਾ ਉਠਾਓ ਜੀ, ਫਾਇਦਾ ਉਠਾਓ। ਇੱਧਰ ਲੰਗਰ ਚੱਲ ਰਹੇ ਨੇ, ਸੰਗਤਾਂ ਲੰਗਰ ਛਕ ਰਹੀਆਂ ਨੇ। ਇੱਧਰ ਅੱਗੇ ਜਾ ਕੇ ਸਟੇਜ ਲੱਗੀ ਹੋਈ ਹੈ। ਬਹੁਤ ਜ਼ਿਆਦਾ ਸੰਗਤ ਇੱਥੇ 10-12 ਕਿਲੋਮੀਟਰ ਦੇ ਏਰੀਏ ਦੇ ਵਿੱਚ ਘੱਟੋ ਘੱਟ ਅਸੀਂ ਜੋ ਦੇਖਿਆ, ਇੰਨੀ ਸੰਗਤ ਇੱਥੇ ਪਹੁੰਚੀ ਹੋਈ ਹੈ। ਸੋ ਹੋਰ ਵੀ ਜਿਹੜੇ ਅਜੇ ਤੱਕ ਸਮਰਥਨ ਦੇ ਵਿੱਚ ਨਹੀਂ ਆਏ, ਉਹਨਾਂ ਨੂੰ ਵੀ ਬੇਨਤੀ ਹੈ ਕਿ ਕਿਸਾਨ ਸਾਡੇ ਦੇਸ਼ ਦਾ ਭਵਿੱਖ ਹੈ ਤੇ ਕਿਸਾਨਾਂ ਦਾ ਸਮਰਥਨ ਸਾਰਿਆਂ ਨੂੰ ਕਰਨਾ ਚਾਹੀਦਾ ਜੀ ਸਾਨੂੰ। ਕੈਂਪ ਦੇ ਵਿੱਚ ਪਹੁੰਚ ਕੇ ਵੱਧ ਤੋਂ ਵੱਧ ਲਾਹੇ ਪ੍ਰਾਪਤ ਕਰੋ ਜੀ। ਡਾਕਟਰ ਸਾਹਿਬਾਨ।
ਇਹ ਲੈ ਲਓ, ਉਹੀ ਇਹਦੇ ਚ ਹੋਰ ਸਾਲਟ ਵੀ ਨਾਲ ਜਿਹੜੀ ਠੰਡ।
ਡਾਕਟਰ ਦੀਪ ਸਿੰਘ ਜੀ ਹੰਡਿਆਇਆ, ਡਾਕਟਰ ਕੇਸਰ ਖਾਨ ਜੀ ਮਲਿਕ ਮੰਗੇਵਾਲ, ਡਾਕਟਰ ਮਿੱਠੂ ਮੁਹੰਮਦ ਜੀ ਸਟੇਟ ਮੀਡੀਆ ਇੰਚਾਰਜ, ਡਾਕਟਰ ਜਗਜੀਤ ਸਿੰਘ ਜੀ, ਡਾਕਟਰ ਸੁਖਵਿੰਦਰ ਸਿੰਘ ਜੀ, ਡਾਕਟਰ ਸੁਖਪਾਲ ਸਿੰਘ ਜੀ ਅਤੇ ਮੈਂ ਤੁਹਾਡਾ ਛੋਟਾ ਭਰਾ ਡਾਕਟਰ ਪਰਮੇਸ਼ਰ ਸਿੰਘ ਮੌਰਿਆ।
ਦਰਦ ਦੀ।
ਇਸ ਕਿਸਾਨੀ ਧਰਨੇ ਦੇ ਵਿੱਚ ਕਿਸਾਨਾਂ ਦੇ ਸਮਰਥਨ ਦੇ ਵਿੱਚ ਆਏ ਆ।
ਲਓ ਜੀ।
ਸੋ ਹੋਰ ਵੀ ਵੱਧ ਤੋਂ ਵੱਧ ਸਾਨੂੰ ਪਹੁੰਚਣਾ ਚਾਹੀਦਾ ਕਿਸਾਨਾਂ ਦੇ ਸਮਰਥਨ ਦੇ ਵਿੱਚ।
ਬੀਪੀ ਲੈ ਜਾਓ ਜੀ।
ਧੰਨਵਾਦ ਜੀ।
ਹੱਤਿਆ ਵੀ ਥਾਂ ਥਾਂ ਕਰਦਾ ਜੱਟ ਵਿਚਾਰਾ, ਹੁਣ ਆਤਮ ਹੱਤਿਆ ਵੀ ਥਾਂ ਥਾਂ ਕਰਦਾ ਜੱਟ ਵਿਚਾਰਾ। ਓਏ ਕਦੇ ਗੜੇ ਮਾਰ ਜਾਂਦੇ, ਓਏ ਕਦੇ ਗੜੇ ਮਾਰ ਜਾਂਦੇ, ਕਦੇ ਸੋਕੇ ਜੱਟ ਸਤਾਉਣਾ। ਮਿੱਟੀ ਨਾਲ ਬਣ ਮਿੱਟੀ, ਬੜਾ ਔਖਾ ਜੱਟ ਕਹਾਉਣਾ। ਮਿੱਟੀ ਨਾਲ ਬਣ ਮਿੱਟੀ, ਬੜਾ ਔਖਾ ਜੱਟ ਕਹਾਉਣਾ। ਧੰਨਵਾਦ ਜੀ ਸਾਰੇ।